ਕਰਦੇ ਹੋਏ, ਕਰਦੇ ਹੋਏ, ਪੁਸ਼ ਕਰਦੇ ਹੋਏ ਸੋਨੇ ਦੀ ਟੀਮ ਨੂੰ ਤੇ ਥਰੋ ਦਾ ਇਸ਼ਾਰਾ। ਚੱਲਦੇ ਹੋਏ, ਚੱਲਦੇ ਹੋਏ, 1699। 27 ਨੰਬਰ ਜੀ ਓ ਜੀ ਓ ਵੱਜੀ ਪਤੰਦਰੋ, ਇਹਦੀ ਨਾ ਵੱਜਣ ਦਓ। ਇਹਦੀ ਕਿਤੇ ਟਿਕਾਣੇ ਸਿਰ ਵੱਜੀ, ਉਹ ਕੰਮ ਔਖਾ ਹੋ ਜਾਊ। ਪਰ ਮੂਹਰੇ ਵੀ ਪ੍ਰਿੰਸ ਹੈ, ਪ੍ਰਿੰਸ ਹਰਗੋਬਿੰਦ ਨਗਰ ਦਾ keeper Prince. Bishu off the target ਹੈ ਜੀ। ਹਾਂ, ਕੋਚ ਸਾਹਿਬਾਂ ਦੀ ਗੱਲ ਮੰਨਣੀ ਚਾਹੀਦੀ ਹੈ ਜੀ। ਤੁਰਿਆ, ਤੁਰਿਆ ਪੋਗਬਾ, ਸੋਨੇ ਦੀ ਟੀਮ ਦਾ ਪਲੇਅਰ ਤੇ ਨਹੀਂ ਓਏ, ਨਹੀਂ, ਨਹੀਂ। ਰਣਵੀਰ। 28 ਨੰਬਰ ਪਲੇਅਰ ਸੋਨੇ ਦਾ ਸਾਬੀ। ਪਾਸ ਰੋਂਗ ਬਾਲ। ਮਿਲੀ ਆ ਜੀ ਥਰੋ। ਤੁਰਿਆ, ਤੁਰਿਆ, ਤੁਰਿਆ। ਬਹੁਤ ਗੁੱਡ ਓ ਮੁੰਡਿਆ। ਇਹ ਮਾਰੂਗਾ ਪਰ off the target, off the target. ਇਹ ਸਿੱਧੀਆਂ ਨਹੀਂ ਹੋਣੀਆਂ, ਸਿੱਧੀਆਂ ਨਹੀਂ ਹੋਈਆਂ ਹਜੇ। ਇਹ ਕਿਤੇ ਉਹੀ ਗੱਲ ਨਾ ਹੋਵੇ, ਇਹ ਸਿੱਧੀਆਂ ਨਹੀਂ ਹੋਣੀਆਂ ਵੱਢੇ ਬਿਨਾਂ। ਸਿੱਧੀਆਂ ਕਰ ਲਓ, ਟਾਈਮ ਥੋੜ੍ਹਾ ਹੀ ਆ, 25-25 ਦਾ ਟਾਈਮ ਹੈ। ਗਿਆ ਜੀ ਗਿਆ, ਤੁਰਿਆ ਪੋਗਬਾ, ਪੋਗਬਾ, ਪੋਗਬਾ। ਹਾਂ, ਹਾਂ, ਹਾਂ। ਸ਼ਾਬਾਸ਼, ਸ਼ਾਬਾਸ਼ ਮੁੰਡਿਓ, ਸ਼ਾਬਾਸ਼।
ਸਾਰੇ ਛੱਡਣ ਦੀ ਕਿਰਪਾਲਤਾ ਕੀਤੀ ਜਾਵੇ।
ਲਾਓ, ਲਾਓ, ਲਾਓ। ਕਾਰਨਰ ਦਾ।